ਜੀ ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ, ਆਪੋ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ ਜੀ। ਆਪਾਂ ਵੀ ਠੀਕ ਹਾਂ। ਤੇ ਬਸ ਇੱਥੇ ਮੈਂ ਲੱਗੀ ਹੋਈ ਆ, ਉੱਠ ਪਈ ਸੀਗੀ, ਪੰਜ ਵਜੇ ਦਾ ਟਾਈਮ ਹੀ, ਬਰੱਸ਼ ਬਰੁਸ਼ ਕਰਕੇ ਤੇ ਆਪਾਂ ਆ ਗਏ ਹਾਂ ਰਸੋਈ ਦੇ ਵਿੱਚ। ਤੇ ਇਹ ਮੈਂ ਕਰੇਲੇ ਰਾਤੀ ਛਿੱਲੇ ਸੀਗੇ ਤੇ ਮਤਲਬ ਬਣਾਏ ਨਹੀਂ ਸੀਗੇ, ਛਿੱਲ ਲਏ ਸੀ ਤੇ ਮੇਰਾ ਦਿਲ ਨਹੀਂ ਕੀਤਾ ਬਣਾਉਣ ਨੂੰ। ਤੇ ਇਹ ਵੀਡੀਓ ਵਾ ਬੁੱਧਵਾਰ ਦੀ, ਸਵੇਰੇ ਸਵੇਰ ਦੀ। ਤੇ ਇੱਥੇ ਬਸ ਮੈਂ ਲੱਗੀ ਹਾਂ ਕਰੇਲੇ ਬਣਾਉਣ, ਸਬਜ਼ੀ ਲੱਗੀ ਹਾਂ ਕਰੇਲਿਆਂ ਦੀ ਬਣਾਉਣ। ਕੜਾਹੀ ਮੈਂ ਰੱਖ ਦਿੱਤੀ ਆ ਤੇ ਪਹਿਲਾਂ ਮੈਂ ਕਰੇਲਿਆਂ ਨੂੰ ਫਰਾਈ ਕਰ ਲੂੰਗੀ, ਮਤਲਬ ਤਲ ਲੂੰਗੀ ਥੋੜ੍ਹਾ ਜਿਹਾ। ਤਲ ਕੇ ਤੇ ਉਸ ਤੋਂ ਬਾਅਦ ਮਸਾਲਾ ਗ੍ਰੈਂਡ ਕਰ ਲੂੰਗੀ, ਗੰਢੇ ਗੁੰਡੇ। ਤੇ ਇੱਧਰਲੀ ਸਾਈਡ ਤੇ ਮੈਂ ਇੱਕ ਸਾਈਡ ਤੇ ਰੱਖਿਆ ਵਾ ਪਾਣੀ ਗਰਮ ਪੀਣ ਵਾਸਤੇ, ਪਾਣੀ ਪੀਵਾਂਗੀ ਗਰਮ। ਤੇ ਬੱਚੇ ਅਜੇ ਸੁੱਤੇ ਆ, ਮਨਮੀਤ ਦੇ ਪਾਪਾ ਵੀ ਸੁੱਤੇ ਆ। ਤੇ ਬਸ ਇੱਥੇ ਅੱਜ ਜਾਣਾ ਸੀ ਨਾਲੇ ਦਰਬਾਰ ਸਾਹਿਬ ਬੁੱਧਵਾਰ, ਹਰ ਬੁੱਧਵਾਰ ਚੱਲ ਜਾਈਦਾ ਵਾ। ਤੇ ਮੈਂ ਕਿਹਾ ਕਿ ਚੱਲ ਮੈਂ ਸਬਜ਼ੀ ਜਿਹੜੀ ਸਵੇਰੇ ਸਵੇਰੇ ਬਣਾ ਦਿੰਦੀ ਹਾਂ, ਆਣ ਕੇ ਨਾ ਥੱਕ ਜਾਈਦਾ ਵਾ ਤੇ ਇਸ ਕਰਕੇ ਬਣਦੀ ਨਹੀਂ ਆ, ਮਤਲਬ ਮਤਲਬ ਤੁਰ ਤੁਰ ਕੇ ਥੱਕ ਜਾਈਦਾ, ਨਾਲੇ ਗਰਮੀ ਹੋ ਗਈ ਹੁਣ। ਤੇ ਮੈਨੂੰ ਇਹ ਸੀਗਾ ਕਿ ਮੈਂ ਸਬਜ਼ੀ ਜਿਹੜੀ ਸਵੇਰੇ ਸਵੇਰੇ ਬਣਾ ਲੂੰਗੀ, ਤੇ ਇਸ ਕਰਕੇ ਅੱਜ ਮੈਂ ਥੋੜ੍ਹਾ ਜਲਦੀ ਉੱਠ ਗਈ ਸੀ, ਟਾਈਮ ਨਾਲ ਉੱਠ ਗਈ ਸੀ, ਪੰਜ ਵਜੇ ਤੋਂ ਪਹਿਲਾਂ ਹੀ ਉੱਠ ਗਈ, ਪੰਜ ਸੱਤ ਮਿੰਟ ਉੱਠ ਕੇ ਤੇ ਆਪਾਂ ਆ ਗਏ ਹਾਂ ਰਸੋਈ ਦੇ ਵਿੱਚ। ਤੇ ਇੱਥੇ ਹੁਣ ਮੈਂ ਸਬਜ਼ੀ ਜਿਹੜੀ ਉਹਨੂੰ ਮਤਲਬ ਬਣਾ ਲੂੰਗੀ ਤੇ ਨਾਲ ਦੀ ਨਾਲ ਹੀ ਮੈਂ ਆਟਾ ਗੁੰਨ ਲੂੰਗੀ। ਗੁੰਨ ਗੁੰਨ ਕੇ ਰੱਖ ਕੇ ਫਿਰ ਨਹਾ ਆਊਂਗੀ, ਨਹਾ ਕੇ ਤੇ ਫਿਰ ਪਾਠ ਕਰੂੰਗੀ। ਪਾਠ ਕਰਕੇ ਤੇ ਪਾਠ ਨਹਾ ਕੇ ਪਾਠ ਕਰਕੇ ਉਸ ਤੋਂ ਬਾਅਦ ਫਿਰ ਮੈਂ ਬੱਚੇ ਉਠਾਏ, ਹੁਣ ਤੱਕ ਨੂੰ ਸਵਾ ਛੇ, ਸਾਢੇ ਛੇ ਹੋ ਗਏ। ਤੇ ਬੱਚੇ ਉਠਾ ਕੇ ਤੇ ਬੱਚਿਆਂ ਨੂੰ ਤਿਆਰ ਕੀਤਾ, ਚਾਹ ਚੂਹ ਬਣਾ ਕੇ ਬੱਚਿਆਂ ਨੂੰ ਤਿਆਰ ਕਰਕੇ ਫਿਰ ਬੱਚਿਆਂ ਦੇ ਜਿਹੜੇ ਮੈਂ ਟਿਫਨ ਬਣਾਏ ਸੀਗੇ, ਬੱਚਿਆਂ ਨੂੰ ਤੋਰਿਆ, ਟਿਫਨ ਬਣਾਏ ਬੱਚਿਆਂ ਦੇ, ਉਹਨਾਂ ਨੂੰ ਘੱਲ ਕੇ ਉਸ ਤੋਂ ਬਾਅਦ ਮਤਲਬ ਨਹਾ ਮੈਂ ਸਵੇਰੇ ਲਿਆ ਸੀ, ਕੱਪੜੇ ਚੇਂਜ ਕਰਕੇ ਤੇ ਨਾਲ ਦੀ ਨਾਲ ਹੀ ਫਿਰ ਇਹਨਾਂ ਨੇ ਜਾਣਾ ਸੀਗੇ ਰਈਏ, ਤੇ ਇਹ ਨਾਲ ਹੀ ਲੈ ਗਏ ਅਸੀਂ ਅੱਠ ਵਜੇ ਨੂੰ, ਮਤਲਬ ਘਰੋਂ ਜਿਹੜੇ ਚੱਲ ਗਏ ਸੀਗੇ ਕਿ ਅਸੀਂ ਕਿ ਚੱਲ ਕਿ ਮਤਲਬ ਟਾਈਮ ਨਾਲ ਚੱਲ ਜਾਂਦੀ ਹਾਂ ਤੇ ਟਾਈਮ ਨਾਲ ਆ ਜਾਊਂਗੀ, ਕਿ ਮੁੜ ਕੇ ਲੇਟ ਹੋ ਜਾਈਦਾ ਫਿਰ, ਕਿ ਨਾਲੇ ਇੱਕ ਧੁੱਪ ਬੜੀ ਜਲਦੀ ਆ ਜਾਂਦੀ। ਮੈਂ ਤਾਂ ਇਹੀ ਸੋਚਿਆ ਕਿ ਚੱਲ ਸਵਾ ਸੱਤ ਬੱਚਿਆਂ ਦੀ ਬੱਸ ਆਉਂਦੀ, ਮੈਂ ਸਾਢੇ ਸੱਤ ਵਜੇ ਤੱਕ ਚੱਲ ਜੂੰਗੀ, ਪਰ ਸਾਢੇ ਸੱਤ ਵਜੇ ਤੱਕ ਨਹੀਂ ਜਾਇਆ ਗਿਆ ਸੀਗਾ, ਕਿਉਂਕਿ ਸਾਢੇ ਅੱਠ ਹੀ ਵੱਜ ਗਏ ਸੀਗੇ ਸਾਨੂੰ, ਮਤਲਬ ਅੱਠ ਵਜੇ ਤੱਕ ਅਸੀਂ ਪੂਰੇ ਜਿਹੜਾ ਰਈਏ ਚੱਲ ਗਏ ਸੀਗੇ, ਕਿ ਇੰਨਾ ਕੁ ਟਾਈਮ ਜਿਹੜਾ ਸਾਨੂੰ ਹੋ ਗਿਆ ਸੀ ਅੱਠ ਕੁ ਵਜੇ ਦਾ। ਅੱਠ ਵਜੇ ਤੱਕ ਅਸੀਂ ਰਈਏ ਚੱਲ ਗਏ ਸੀਗੇ, ਮਤਲਬ ਦਸਾਂ ਕੁ ਮਿੰਟਾਂ ਬਾਅਦ ਬੱਸ ਮਿਲ ਗਈ ਸੀਗੀ। ਮਤਲਬ ਸਾਢੇ ਕੁ ਨੌ, ਹਾਂਜੀ, ਸਾ ਨੌ, ਸਵਾ ਨੌ ਵਜੇ ਤੱਕ ਅਸੀਂ ਬਾਬੇ ਸ਼ਹੀਦੀ ਮੱਥਾ ਟੇਕਿਆ। ਪਹਿਲਾਂ ਅਸੀਂ ਸ਼ਹੀਦੀ ਗਏ ਅਤੇ ਉਸ ਤੋਂ ਬਾਅਦ ਅਸੀਂ ਮਤਲਬ ਦਰਬਾਰ ਸਾਹਿਬ ਜਿਹੜਾ ਅਸੀਂ ਆ ਗਏ ਸੀ ਸਾਢੇ ਕੁ ਦਸ ਵਜੇ। ਫਿਰ ਅਸੀਂ ਉੱਥੇ ਇਸ਼ਨਾਨ ਕੀਤਾ, ਇਸ਼ਨਾਨ ਕਰਕੇ ਅਤੇ ਆਪਾਂ ਸਾਢੇ ਕੁ ਗਿਆਰਾਂ ਲੱਗੇ ਸੀਗੇ ਲਾਈਨ ਦੇ ਵਿੱਚ, ਗਿਆਰਾਂ ਪੱਚੀ 'ਤੇ, ਅਤੇ ਸਾਢੇ ਕੁ ਬਾਰਾਂ 'ਤੇ ਮਤਲਬ ਪੂਰੇ ਮੱਥਾ ਟੇਕਿਆ ਗਿਆ ਸੀਗਾ। ਮਤਲਬ ਇੱਕ ਘੰਟਾ ਪੂਰਾ ਲੱਗ ਗਿਆ ਸੀ ਲਾਈਨ ਦੇ ਵਿੱਚ, ਮਤਲਬ ਤਿੰਨ ਚਾਰ ਵਾਰੀਆਂ ਹੋ ਗਈਆਂ, ਮਤਲਬ ਮੱਥਾ ਹੀ ਨਹੀਂ ਟੇਕਿਆ ਗਿਆ ਵੀ ਕਿ ਮਤਲਬ ਭੀੜ ਬਹੁਤ ਜ਼ਿਆਦਾ ਹੁੰਦੀ। ਫਿਰ ਅਕਾਲ ਤਖਤ ਸਾਹਿਬ ਹੀ ਮੱਥਾ ਟੇਕ ਕੇ ਅਤੇ ਫਿਰ ਆ ਜਾਈਦਾ ਸੀਗਾ। ਅਤੇ ਅੱਜ ਇੰਨਾ ਕਿ ਚਲੋ ਮੱਥਾ ਟੇਕਿਆ ਗਿਆ ਸੀਗਾ, ਇੱਕ ਘੰਟੇ ਤੋਂ ਉੱਪਰ ਲੱਗੇ ਪੰਜ ਸੱਤ ਮਿੰਟ, ਮਤਲਬ ਇੱਕ ਘੰਟਾ ਕੀ ਲੱਗਾ ਸੀਗਾ।
ਸੰਗਤ ਤੇ ਹੁਣ ਬਹੁਤ ਜ਼ਿਆਦਾ ਹੁੰਦੀ ਆ ਅਤੇ ਉਸ ਤਰ੍ਹਾਂ ਨਾ ਪਿਛਲੀ ਵਾਰ ਵੀ ਠੀਕ ਸੀਗੀ, ਇੰਨੀ ਜ਼ਿਆਦਾ ਨਹੀਂ ਸੀਗੀ ਅਤੇ ਐਤਕੀ ਵੀ ਠੀਕ ਸੀਗੀ। ਮੱਥਾ ਉਸ ਤਰ੍ਹਾਂ ਟੇਕਿਆ ਗਿਆ ਸੀ, ਪੂਰਾ ਇੱਕ ਘੰਟਾ ਹੀ ਲੱਗਾ ਸੀਗਾ। ਸ਼ਾਇਦ ਵਾਢੀ ਦਾ ਕਰਕੇ ਸੰਗਤ ਜਿਹੜੀ ਘਟੀ ਆ। ਅਤੇ ਬਾਕੀ ਜਦੋਂ ਮੈਂ ਕਿਹਾ ਸੀ, ਮੈਂ ਹੁਣ ਦੋ ਤਿੰਨ ਵਾਰੀਆਂ ਹੋ ਗਈਆਂ ਮੱਥਾ ਨਹੀਂ ਟੇਕਿਆ ਗਿਆ ਅਤੇ ਅੱਜ ਮੱਥਾ ਟੇਕਿਆ ਜਾਵੇ ਅਤੇ ਚਲੋ ਹੈ ਨਾ ਦਰਸ਼ਨ ਹੋ ਗਏ, ਬੜਾ ਵਧੀਆ ਰਿਹਾ ਕਿ ਮੱਥਾ ਟੇਕ ਕੇ। ਫਿਰ ਵੀ ਸਾਨੂੰ ਮਤਲਬ ਮੱਥਾ ਟੇਕ ਕੇ ਫੁਲਕਾ ਅਸੀਂ ਬਾਬੇ ਸ਼ਹੀਦਾਂ ਤੋਂ ਛਕ ਲਿਆ ਸੀਗਾ ਅਤੇ ਉੱਥੋਂ ਮਤਲਬ ਇੱਧਰੋਂ ਫਿਰ ਇਕੱਲੀ ਚਾਹ ਦਾ ਲੰਗਰ ਛਕਿਆ। ਚਾਹ ਪੀ ਕੇ ਅਤੇ ਫਿਰ ਆਪਾਂ ਮਤਲਬ ਸਾਨੂੰ ਜਿਹੜਾ ਵਾ ਇਹ ਚਾਰ ਤੋਂ ਚਾਰ ਵੱਜ ਗਏ ਸੀਗੇ ਘਰੇ ਆਉਂਦਿਆਂ ਨੂੰ, ਪੂਰੇ ਚਾਰ ਵੱਜ ਗਏ, ਬੱਚੇ ਆਉਂਦਿਆਂ ਨੂੰ ਆ ਗਏ ਸੀਗੇ ਅਤੇ ਮਨਮੀਤ ਦੇ ਪਾਪਾ ਨੇ ਉਹਨਾਂ ਨੂੰ ਆ ਗਏ। ਜਦੋਂ ਉਹ ਆਏ ਆ ਅਤੇ ਰਈਓਂ ਆਣ ਕੇ ਚਾਹ ਪਾਣੀ ਉਹਨਾਂ ਨੂੰ ਪਿਆ ਗਏ ਸੀਗੇ, ਚਾਹ ਪਾਣੀ ਪਿਆਇਆ। ਮੇਰੇ ਆਉਂਦਿਆਂ ਨੂੰ ਦੋਨੋਂ ਭੈਣ ਭਰਾ ਖੇਡਣ ਡਏ ਸੀਗੇ ਅਤੇ ਉਸ ਤਰ੍ਹਾਂ ਇਹਨਾਂ ਵਾ ਕਿ ਚੱਲ ਇਹ ਰਈਓਂ ਆਣ ਕੇ ਚਾਹ ਪਾਣੀ ਪਿਆ ਗਏ। ਇਹਨੇ ਤਾਂ ਮੈਨੂੰ ਸਵੇਰੇ ਜਾਣ ਨਹੀਂ ਦਿੰਦੇ, ਕਹਿੰਦੇ ਕਿ ਨਾ ਜਾ, ਹੁਣ ਸੀਜ਼ਨ ਆ, ਮੇਰਾ ਟਾਈਮ ਨਹੀਂ ਲੱਗਣਾ ਵੀ ਕਿ ਜਿਹੜਾ ਮੈਂ ਬੱਚਿਆਂ ਨੂੰ ਆਣ ਕੇ ਵੇਖ ਲੂੰਗਾ ਕਿ। ਪਰ ਫਿਰ ਵੀ ਮੈਂ ਕਿਹਾ ਨਹੀਂ, ਚੱਲ ਅਸੀਂ ਟਾਈਮ ਨਾਲ ਆ ਜਾਣਾ। ਅਤੇ ਫਿਰ ਫਿਰ ਵੀ ਇੰਨਾ ਕੁ ਟਾਈਮ ਜਿਹੜਾ ਸਾਨੂੰ ਲੱਗ ਗਿਆ। ਜੇ ਅਸੀਂ ਕੁਛ ਨਹੀਂ ਲਿਆ ਬਾਜ਼ਾਰ 'ਚ, ਬਿਲਕੁਲ ਨਹੀਂ ਰੁਕੇ ਵੀ ਅਸੀਂ, ਅਤੇ ਇੰਨਾ ਕੁ ਟਾਈਮ ਚਲੋ ਜਿਹੜਾ ਸਾਨੂੰ ਲੱਗ ਗਿਆ। ਰਈਏ ਤਾਂ ਉਸ ਤਰ੍ਹਾਂ ਹੀ ਆ ਗਿਆ ਸਾਨੂੰ ਰਈਏ ਅੱਧਾ ਪੌਣਾ ਘੰਟਾ ਮਤਲਬ ਲੱਗ ਗਿਆ ਸੀਗਾ ਰਈਏ ਆਣ ਕੇ, ਕੋਈ ਚੀਜ਼ ਨਹੀਂ ਮਿਲਦੀ ਪਈ ਉੱਥੋਂ, ਆਟੋ ਵਗੈਰਾ ਬੱਸ ਉੱਥੋਂ ਕਾਫੀ ਟਾਈਮ ਜਿਹੜਾ ਸਾਨੂੰ ਮਤਲਬ ਲੱਗ ਗਿਆ ਸੀਗਾ ਕਿ ਚਾਲੀ ਪੰਤਾਲੀ ਮਿੰਟ ਸਾਨੂੰ ਰਈਏ ਖਰਾਬ ਸਾਡੇ ਹੋ ਗਏ। ਉਸ ਤਰ੍ਹਾਂ ਅਸੀਂ ਤਿੰਨ ਵਜੇ ਤੱਕ ਰਈਏ ਆ ਗਏ ਸੀਗੇ। ਕਿਸੇ ਵੇਲੇ ਇਸ ਤਰ੍ਹਾਂ ਹੁੰਦਾ ਚੀਜ਼ ਨਹੀਂ ਮਿਲਦੀ, ਨਹੀਂ ਤਾਂ ਇਹਨਾਂ ਨਾਲ ਮੈਂ ਆ ਜਾਣਾ ਸੀ। ਇਹ ਪਹਿਲਾਂ ਆ ਗਏ ਸੀਗੇ ਘਰੇ ਬੱਚਿਆਂ ਦਾ ਕਰਕੇ ਅਤੇ ਇਹ ਪਹਿਲਾਂ ਆ ਗਏ ਸੀ ਘਰੇ ਅਤੇ ਫਿਰ ਮੈਂ ਅਸੀਂ ਲੇਟ ਹੋ ਗਏ ਅਤੇ ਨਾਲੇ ਅਸੀਂ ਤਿੰਨ ਜਾਣੀਆਂ ਸੀਗੀਆਂ, ਦੀਦੀਆਂ ਸੀ ਦੋ ਲਾਗੋਂ, ਇਸ ਕਰਕੇ। ਅਤੇ ਆਣ ਕੇ ਜਿਉਂ ਅਸੀਂ ਥੱਕੇ, ਜਿਉਂ ਥੱਕੇ ਆਏ, ਆਣ ਕੇ ਕੋਈ ਕੰਮ ਨਹੀਂ ਕੀਤਾ। ਦਵਾਈ ਖਾ ਕੇ ਮੇਰਾ ਇੰਨਾ ਸਿਰ ਪੀੜ, ਲੱਤਾਂ ਪੀੜ, ਥਕਾਵਟ ਦੇ ਨਾਲ ਨਾਲ ਹੀ ਬੁਖਾਰ ਹੋ ਗਿਆ। ਆਉਂਦਿਆਂ ਸਾਰ ਦਵਾਈ ਖਾਧੀ, ਦਵਾਈ ਖਾ ਕੇ ਘੜੀ ਕੁ ਲੰਮੇ ਪਈ ਅਤੇ ਚਾਹ ਬਣੀ ਸੀਗੀ, ਚਾਹ ਪੀਤੀ। ਚਾਹ ਪੀ ਕੇ ਉਸ ਤੋਂ ਬਾਅਦ ਬੱਚਿਆਂ ਨੂੰ ਟਿਊਸ਼ਨ 'ਤੇ ਛੱਡ ਕੇ ਆਈ। ਫਿਰ ਮੈਂ ਟਿਊਸ਼ਨ 'ਤੇ ਛੱਡ ਕੇ ਆਣ ਕੇ ਅਤੇ ਫਿਰ ਮੈਂ ਆਣ ਕੇ ਲੰਮੇ ਪੈ ਗਈ। ਮਤਲਬ ਮੇਰਾ ਕੰਮ ਕਰਨ ਨੂੰ ਬਿਲਕੁਲ ਵੀ ਜੀਅ ਨਹੀਂ ਸੀ ਕੀ ਕਰਦਾ ਵੀ ਕਿ ਮਤਲਬ ਇੰਨਾ ਸਿਰ ਜ਼ਿਆਦਾ ਦਰਦ ਹੋਣ ਡਿਆ, ਨਾਲ ਹੀ ਲੱਤਾਂ ਬਹੁਤ ਜ਼ਿਆਦੀਆਂ ਹੁੰਦੀਆਂ ਸੀ ਦਰਦ। ਅਤੇ ਪਤਾ ਨਹੀਂ ਬੁਖਾਰ ਟਾਈਫਾਇਡ ਕਰਕੇ ਮਤਲਬ ਮੈਨੂੰ ਮੇਰੀਆਂ ਲੱਤਾਂ ਤੋਂ ਬੁਖਾਰ ਮੁੜ ਕੇ ਬਹੁਤ ਜਲਦੀ ਹੋ ਜਾਂਦਾ। ਮਤਲਬ ਜਦੋਂ ਮੈਂ ਤੁਰ ਲੈਂਦੀ ਹਾਂ ਨਾ, ਮੈਨੂੰ ਬਹੁਤ ਜਲਦੀ ਬੁਖਾਰ ਚੜ੍ਹ ਜਾਂਦਾ। ਮਤਲਬ ਇੱਕ ਦਿਨ ਹੀ ਘਰੇ ਵੀ ਜੇ ਇੱਕ ਦਿਨ ਮੈਂ ਕੰਮ ਕਰ ਲਿਆ ਵਾ ਤਾਂ ਅਗਲੇ ਦਿਨ ਮੈਨੂੰ ਮਤਲਬ ਬੁਖਾਰ ਚੜ੍ਹ ਜਾਣਾ, ਅਗਲੇ ਦਿਨ ਬਿਲਕੁਲ ਨਹੀਂ ਉੱਠਿਆ ਜਾਣਾ। ਅਤੇ ਹੁਣ ਮੈਂ ਮਤਲਬ ਬੁੱਧਵਾਰ ਦਰਬਾਰ ਸਾਹਿਬ ਗਈ ਸੀ ਅਤੇ ਕੱਲ੍ਹ ਮੈਂ ਕੋਈ ਵੀ ਨਾ ਹੀ ਵੀਡੀਓ ਬਣਾਈ ਅਤੇ ਨਾ ਹੀ ਮਤਲਬ ਕੋਈ ਕੰਮ ਕੀਤਾ। ਇੱਕ ਵਜੇ ਉੱਠ ਕੇ ਅਤੇ ਕੱਲ੍ਹ ਮੈਂ ਝਾੜੂ ਜਿਹੜਾ ਲਾਇਆ, ਬਾਹਰੋਂ ਮੈਂ ਟਾਈਮ ਨਾਲ ਲਾ ਲਿਆ ਸੀਗਾ ਅਤੇ ਕੱਪੜੇ ਵੀ ਮਤਲਬ ਮੈਂ ਬੁੱਧਵਾਰ ਰਾਤੀ ਧੋ ਲਏ ਸੀਗੇ ਆਣ ਕੇ ਅਤੇ ਕੱਪੜੇ ਵੀ ਚੱਲ ਹੈ ਨਹੀਂ ਸੀ ਧੋਣ ਵਾਲੇ। ਅਤੇ ਅੱਜ ਮੈਂ ਬੱਚਿਆਂ ਨੂੰ ਮਤਲਬ ਦੂਸਰੀ ਪਾਤੀ ਹੈ ਯੂਨੀਫਾਰਮ ਕਿ ਹੈਗੀ ਸੀ, ਮਤਲਬ ਸ਼ਰਟਾਂ ਚੇਂਜ ਕਰਤੀਆਂ, ਸੋਕਸ ਚੇਂਜ ਕਰਤੀਆਂ ਸੀ ਅਤੇ ਸਕੈਲਟ ਅਤੇ ਨਿੱਕਰ ਫਤਿਹ ਦੀ ਉਹੀ ਰਹਿਣ ਤੀ। ਅਤੇ ਹੁਣ ਅੱਜ ਮਤਲਬ ਕੱਲ੍ਹ ਬਿਲਕੁਲ ਵੀ ਮੇਰੇ ਤੋਂ ਕੰਮ ਨਹੀਂ ਹੋਇਆ, ਵੀਰਵਾਰ ਨੂੰ ਕੁਛ ਨਹੀਂ ਮੈਂ ਕੀਤਾ।
ਇੰਨਾ ਜ਼ਿਆਦਾ ਮਤਲਬ ਥੱਕ ਜਾਈਦਾ ਵਾ ਕਿਤੇ ਜਾ ਕੇ, ਮਤਲਬ ਬੜੀ ਜਲਦੀ ਥਕਾਵਟ ਜਿਹੀ ਜਿਹੜੀ ਮੈਨੂੰ ਹੋ ਜਾਂਦੀ ਬੁਖਾਰ ਦਾ ਕਰਕੇ, ਬਹੁਤ ਮੰਦਾ ਹਾਲ ਹੁੰਦਾ, ਇੱਕ ਸਿਰ ਬਹੁਤ ਜ਼ਿਆਦਾ ਦੁਖਦਾ ਵਾ, ਨਾਲ ਹੀ ਲੱਤਾਂ ਬੜੀਆਂ ਦਰਦ ਕਰਦੀਆਂ ਵਾ। ਅਤੇ ਬਸ, ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਅਤੇ ਜਿਹੜੇ ਵੀ ਨਿਊ ਆਉਂਦੇ ਆ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੈਂ ਕਰੇਲੇ ਜਿਹੜੇ ਤਲ ਲਏ ਆ ਅਤੇ ਮਸਾਲਾ ਵੀ ਮੇਰਾ ਭੁੱਜਣ ਡਿਆ ਵਾ ਅਤੇ ਆਟਾ ਮੈਂ ਗੁੰਨ ਕੇ ਜਿਹੜਾ ਰੱਖ ਲਿਆ ਵਾ, ਉਹਨੂੰ ਆਟੇ ਨੂੰ ਵੀ ਕਰ ਲਿਆ ਵਾ ਸਾਈਡ 'ਤੇ ਗੁੰਨ ਕੇ। ਅਤੇ ਹੁਣ ਮੈਂ ਮਤਲਬ ਕਿ ਨਹਾ ਆਊਂਗੀ, ਨਹਾ ਕੇ ਆਣ ਕੇ ਅਤੇ ਜਿਹੜਾ ਮੈਂ ਆਪਣਾ ਪਾਠ ਬਾਣੀ ਕਰਕੇ ਅਤੇ ਉਸ ਤੋਂ ਬਾਅਦ ਆ ਮਤਲਬ ਬੱਚਿਆਂ ਨੂੰ ਜਿਹੜਾ ਮੈਂ ਉਠਾ ਤਾ ਸੀਗਾ। ਮਤਲਬ ਮੇਰਾ ਹੁੰਦਾ ਪਿਆ ਸੀਗਾ, ਮਤਲਬ ਭੁੱਜਦਾ ਪਿਆ ਸੀ ਅਤੇ ਕਰੇਲੇ ਮੈਂ ਤਲ ਕੇ ਕੱਢ ਲਏ ਸੀਗੇ ਅਤੇ ਮਸਾਲੇ ਨੂੰ ਭੁੰਨ ਕੇ ਅਤੇ ਫਿਰ ਮੈਂ ਮਤਲਬ ਕਰੇਲਿਆਂ 'ਚ ਭਰ ਕੇ ਅਤੇ ਫਿਰ ਕਰੇਲੇ ਜਿਹੜੇ ਪਾਏ ਸੀਗੇ ਕੜਾਹੀ 'ਚ।
ਕੱਪੜੇ ਰਾਤ ਦਾ ਟਾਈਮ ਕਾਫੀ ਮਤਲਬ ਹੋ ਗਿਆ ਵਾ ਅਤੇ ਮੈਂ ਇੱਥੇ ਲਾਈ ਮਸ਼ੀਨ, ਮੈਂ ਧੋਣ ਡਈ ਸੀਗੀ ਕੱਪੜੇ। ਕੱਪੜੇ ਧੋਵਣ ਡਏ ਆ ਆਪਣੇ, ਉਹ ਧੁੱਪ ਗਏ ਆ ਅਤੇ ਉਹਨਾਂ ਨੂੰ ਹੰਘਾਲ ਕੇ ਤੇ ਪਾਉਣਾ ਵਾ। ਪਾਣੀ ਘੱਟ ਆ ਲੱਗਦਾ। ਕੱਪੜੇ ਧੋ ਲਾਂ, ਉਸ ਤੋਂ ਬਾਅਦ ਰਸੋਈ ਸਾਫ਼ ਕਰਨੀ ਆ। ਅਸੀਂ ਰੋਟੀ ਖਾ ਲਈ ਆ, ਮਨਮੀਤ ਦੇ ਪਾਪਾ ਆ ਗਏ, ਉਹਨਾਂ ਨੇ ਅਜੇ ਨਹਾਉਣਾ ਨੂਣਾ ਵਾ ਤੇ ਉਹ ਨਹਾ ਕੇ ਰੋਟੀ ਖਾਣਗੇ ਤੇ ਬੱਚਿਆਂ ਨੂੰ ਦਵਾਂ ਮੈਂ ਦੁੱਧ ਦੁੱਧ ਪਾ ਕੇ, ਗਰਮ ਹੋ ਗਿਆ ਵਾ। ਆਹ ਵੇਖੋ ਮੇਰੀ ਰਸੋਈ ਸਾਫ਼ ਕਰਨ ਵਾਲੀ ਸਾਰੀ।
ਇੱਥੇ ਮੇਰੇ ਸਾਰੇ ਜਿਹੜੇ ਕੱਪੜੇ ਧੁੱਪ ਗਏ ਸੀਗੇ ਅਤੇ ਮੈਂ ਕੱਢ ਕੇ ਪਾਤੇ ਆ ਸੁੱਕਣੇ, ਇਹ ਮਤਲਬ ਪੱਖੇ ਥੱਲੇ ਪਾ ਆਈ ਆ, ਬੈੱਡ ਦੇ ਉੱਪਰ ਰੱਖ ਪਾ ਤੇ ਖਿਲਾਰਤੇ ਆ। ਅਤੇ ਇੱਥੇ ਹੁਣ ਬੂਟ ਰਹਿੰਦੇ ਸੀ ਕਿ ਬੂਟ ਰਹਿ ਗਏ, ਬੂਟ ਵੀ ਧੋਣ ਡਈ ਅਤੇ ਇਹਨਾਂ ਨੇ ਵੀ ਨਹਾ ਲਿਆ, ਇਹਨਾਂ ਦੇ ਵੀ ਚਲੋ ਕੱਪੜੇ ਸਾਰੇ ਧੁੱਪ ਗਏ ਆ ਅਤੇ ਕੱਲ੍ਹ ਨੂੰ ਨਾ ਧੋਵਣਗੇ। ਅਤੇ ਪਹਿਲਾਂ ਆਣ ਕੇ ਮੈਂ ਘੜੀ ਰੈਸਟ ਕੀਤੀ, ਰੈਸਟ ਕਰਕੇ ਅਤੇ ਹੁਣ ਮੈਂ ਕੱਪੜੇ ਕੁੱਪੜੇ ਵੀ ਚਲੋ ਧੋ ਲਏ ਆ ਅਤੇ ਭਾਂਡੇ ਵੀ, ਰਸੋਈ ਵੀ ਕਰ ਲਈ ਆ ਸਾਫ਼। ਅਤੇ ਚਲੋ ਜੀ ਠੀਕ ਆ, ਫਿਰ ਮਿਲਦੇ ਆ ਅਗਲੀ ਵੀਡੀਓ 'ਚ। ਓ।